ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਲੁਧਿਆਣਾ ਦੇ ਬੱਸ ਅੱਡੇ ਤੇ ਖੜੇ ਹਾਂ। ਉਹ ਬੱਸ ਸਟੈਂਡ ਜਿਸ ਦਾ ਨਾਮ ਸ਼ਹੀਦਾਂ ਦੇ ਨਾਮ ਤੇ ਰੱਖਿਆ ਗਿਆ ਹੈ ਅਤੇ punjab ਦੀ ਧਰਤੀ ਤੇ ਨਵੀਂ ਬਣੀ ਜੋ punjab ਸਰਕਾਰ ਹੈ ਉਸ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਕਿ ਤੁਸੀਂ ਆਪਣੇ ਜੋ ਵਪਾਰਕ ਅਦਾਰੇ ਨੇ, ਜੋ ਦੁਕਾਨਾਂ ਨੇ, ਉਹਨਾਂ ਦੇ ਜੋ ਸਾਈਨ ਬੋਰਡ ਵਗੈਰਾ ਨੇ ਜਾਂ ਜੋ ਫਲੈਕਸ ਬੋਰਡ ਲਗਾਏ ਹੋਏ ਨੇ, ਤੁਸੀਂ ਉਹਨਾਂ 'ਤੇ ਪਹਿਲੀ ਜੋ ਲਾਈਨ ਹੈ, ਮੇਨ ਲਾਈਨ punjabi ਦੇ ਵਿੱਚ ਹੋਣੀ ਚਾਹੀਦੀ ਹੈ। ਪਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, punjab ਦੇ ਇਸ ਬੱਸ ਸਟੈਂਡ ਦੇ ਉੱਪਰ ਦੁਕਾਨਾਂ ਦੇ ਉੱਪਰ ਹਿੰਦੀ ਦੇ ਵਿੱਚ ਧੜੱਲੇ ਨਾਲ ਜੋ ਬੋਰਡ ਲੱਗੇ ਹੋਏ ਨੇ। ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਇਸ ਬੱਸ ਅੱਡੇ ਦੇ ਅੰਦਰ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ, ਕਿਉਂਕਿ 99% ਦੇ ਕਰੀਬ ਦੁਕਾਨਾਂ ਇੱਥੇ ਪ੍ਰਵਾਸੀਆਂ ਦੀਆਂ ਨੇ, ਜਿੱਥੇ ਕਿ ਗੁਟਕੇ ਵਗੈਰਾ ਬਹੁਤ ਜ਼ਿਆਦਾ ਵੇਚੇ ਜਾਂਦੇ ਨੇ। ਇਹ ਮਾਲਕ ਕੌਣ ਹੈ ਢਾਬੇ ਦਾ ਇਹਦਾ?
हाँ जी।
ਮਾਲਕ ਕੌਣ ਹੈ ਢਾਬੇ ਦਾ?
ढाबे का वो सचिन भाव है।
ਹੈਂ?
सचिन भाव।
ਕਿੱਥੇ ਨੇ ਉਹ?
यहाँ पे है।
ਇਹ ਕੀ ਨਾਮ ਆ ਢਾਬੇ ਦਾ?
सलोनी बेकरी के।
ਹੈਂ?
सलोनी बेकरी।
ਕੀ ਤੁਹਾਨੂੰ ਪਤਾ ਵੀ punjab ਸਰਕਾਰ ਦੇ ਹੁਕਮ ਨੇ ਵੀ punjab ਜਿਹੜਾ ਬੋਰਡ ਆ ਕਿਸੇ ਵੀ ਦੁਕਾਨ ਦਾ ਜਾਂ ਢਾਬੇ ਦਾ ਜਾਂ ਕੋਈ ਵੀ ਦੁਕਾਨ ਆਪਣੀ, ਉਹ punjabi ਦੇ ਵਿੱਚ ਪਹਿਲੀ ਲਾਈਨ ਹੋਣੀ ਚਾਹੀਦੀ ਹੈ। ਤੁਸੀਂ ਹਿੰਦੀ ਦੇ ਵਿੱਚ ਬੋਰਡ ਲਗਾਏ ਨੇ, ਇਹ ਤੁਸੀਂ punjab ਸਰਕਾਰ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਤੋੜ ਰਹੇ ਹੋ।
मुझे नहीं पता सर, उनसे बात कर लो।
ਹੂੰ ਕਿਹਨੂੰ? ਤੁਸੀਂ ਮਾਲਕ ਹੋ ਜੀ?
ਨਹੀਂ ਜੀ, ਅਸੀਂ ਕੰਮ ਕਰਦੇ ਹਾਂ ਸਾਰੇ ਕੰਮ।
ਇਹ ਤੁਹਾਨੂੰ ਪਤਾ punjab ਸਰਕਾਰ ਦੇ ਹੁਕਮ ਨੇ ਕਿ ਜਿਹੜੇ ਬੋਰਡ ਨੇ punjabi 'ਚ ਲਾਈਨ ਹੋਣੀ ਚਾਹੀਦੀ ਆ ਪਹਿਲੀ, ਬਾਅਦ ਪਿੱਛੇ ਥੱਲੇ 'ਚ ਹਿੰਦੀ, ਅੰਗਰੇਜ਼ੀ, ਉਰਦੂ ਜੋ ਮਰਜ਼ੀ ਲਿਖੋ।
ਮਾਲਕ ਨੂੰ ਕਹਿ ਦਾਂਗੇ ਜੀ, ਅਸੀਂ ਮਾਲਕਾਂ ਨੂੰ ਕਹਿ ਦਾਂਗੇ।
ਅੱਛਾ, ਕਿੰਨੇ ਟਾਈਮ ਤੋਂ ਲੱਗੇ ਹੋਏ ਨੇ ਐਵੇਂ ਹਿੰਦੀ 'ਚ ਬੋਰਡ ਇਹ?
ਅਸੀਂ ਤਾਂ 2 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਪਰ ਤੁਸੀਂ punjab 'ਚ ਰਹਿੰਦੇ ਹੋ, ਹਿੰਦੀ 'ਚ ਕਿਉਂ ਲਾਏ ਨੇ, ਮਤਲਬ ਕਾਰਨ ਕੀ ਆ?
ਮਾਲਕ ਨੂੰ ਪਤਾ ਜੀ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ, ਅਸੀਂ ਸਾਰੇ ਮੁੰਡੇ ਨੌਕਰ ਹਾਂ।
ਅੱਛਾ, ਨਹੀਂ ਬਾਕੀ ਸਾਰੇ punjabi 'ਚ ਜਾਂ ਅੰਗਰੇਜ਼ੀ 'ਚ ਨੇ, ਤੁਹਾਡੇ ਹਿੰਦੀ 'ਚ ਲੱਗੇ ਹੋਏ ਨੇ।
ਮਾਲਕਾਂ ਨੂੰ ਪਤਾ ਜੀ, ਸਾਡੇ ਮਾਲਕਾਂ
ਮਾਲਕ ਕਿੱਥੇ ਦੇ ਨੇ, punjab ਦੇ ਨੇ ਕਿ ਬਾਹਰ ਦੇ ਨੇ?
ਤੇ punjab ਦੇ ਨੇ, punjabi ਨੇ।
punjabi ਨੇ? ਅੱਛਾ, ਕੀ ਨਾਮ ਆ ਤੁਹਾਡਾ? ਕੀ ਨਾਮ ਆ?
ਸੁਖਪਾਲ ਯਾਦਵ।
ਹੈ?
ਸੁਖਪਾਲ ਯਾਦਵ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਕਿੱਥੇ ਦੇ ਰਹਿਣ ਵਾਲੇ?
ਕਿੱਥੇ ਹੈਗਾ?
ਇਹ ਤੁਹਾਨੂੰ ਪਤਾ punjab ਸਰਕਾਰ ਦਾ ਰੂਲ ਆ ਵੀ ਪਹਿਲੀ ਲਾਈਨ punjabi 'ਚ ਹੋਣੀ ਚਾਹੀਦੀ ਆ ਬੋਰਡ ਦੀ, ਪਤਾ ਤੁਹਾਨੂੰ?
ਹਾਂਜੀ ਹਾਂਜੀ, ਮੈਨੂੰ ਨਹੀਂ ਪਤਾ ਜੀ।
ਇਹਨਾਂ ਦੀ ਆ। ਵੀਰੇ ਕੀ ਨਾਮ ਆ ਤੁਹਾਡਾ?
ਮੋਨੂ।
ਹੈ?
ਮੋਨੂ ਨਾਮ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਲਖਨਊ।
ਹੈ?
ਲਖਨਊ।
punjabi ਜਾਂ ਖਬਰਾਂ ਦੇਖਦੇ ਨਹੀਂ ਹੈਗੇ ਤੁਸੀਂ? news ਦੇਖਦੇ ਹੋ? news ਤੁਹਾਨੂੰ ਪਤਾ punjab ਸਰਕਾਰ ਦਾ ਰੂਲ ਆ ਕਿ ਪਹਿਲੀ ਲਾਈਨ punjabi 'ਚ ਹੋਣੀ ਚਾਹੀਦੀ ਆ ਬੋਰਡ ਦੀ?
ये तो ओनर को पता होगा सर, हम तो यहाँ काम करते हैं।
ਅੱਛਾ, ਮਾਲਕ ਹੋਰ ਹੈ ਕੋਈ?
जी।
ਉਹ ਕਿੱਥੇ ਨੇ?
वो यहाँ नहीं रहते हैं।
ਕਿੱਥੇ ਰਹਿੰਦੇ ਨੇ ਉਹ?
कभी कभी आते हैं यहाँ पे।
ਨਹੀਂ, ਕਿੱਥੇ ਦੇ ਰਹਿਣ ਵਾਲੇ ਨੇ ਉਹ?
लोकल ही हैं वो।
ਓਕੇ।
ਦੁਕਾਨਾਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਵੀ ਤੁਸੀਂ ਦੁਕਾਨਾਂ ਦੇਖ ਰਹੇ ਹੋ ਸਾਰੀਆਂ ਪ੍ਰਵਾਸੀਆਂ ਦੀਆਂ ਨੇ, ਜਿੱਥੇ ਜੋ ਵੀ ਖਾਣ ਲਈ ਪਕਾਇਆ ਜਾਂਦਾ ਹੈ ਗੁਟਕੇ ਉਹਨਾਂ ਦੇ ਮੂੰਹ ਗੁਟਕਿਆਂ ਨਾਲ ਭਰੇ ਹੁੰਦੇ ਨੇ ਤੇ ਫੇਰ ਸਾਰਾ ਕੁਝ ਬਣਾਉਂਦੇ ਨੇ। ਮਾਲਕ ਕੌਣ ਹੈ ਇੱਥੇ ਦਾ? ਮਾਲਕ ਕੌਣ ਹੈ? ਤੁਸੀਂ ਓਨਰ
नहीं।
ਹੈ ਜੀ?
आ रहे मालक आ रहे, बाथरूम गया हुआ है।
ਇਹ ਤੁਹਾਨੂੰ ਪਤਾ ਵੀ ਸਰਕਾਰ ਦਾ ਹੁਕਮ ਆ ਬੋਰਡ punjabi ਚ ਲਾਉਣਾ? Punjab ਸਰਕਾਰ ਦਾ ਹੁਕਮ।
पता नहीं सर, आ रहे वो नीचे कर।
ਕਿੱਥੇ ਗਏ ਨੇ?
आ रहे, बाथरूम गए।
ਮੁੜਦੇ ਵੀ ਆ ਜਾਂਦੇ।
ਓਮ ਪ੍ਰਕਾਸ਼।
ਤੁਹਾਡਾ ਕਿਹੜਾ ਢਾਬਾ ਇਹ? ਕੀ ਨਾਮ ਆ ਤੁਹਾਡਾ?
ਪਤਾ ਨਹੀਂ।
ਹੈ?
ਕਦਾ
ਤੁਸੀਂ ਓਨਰ ਇੱਥੇ ਦੇ? ਕੀ ਕਰ ਰਹੇ ਹੋ ਤੁਸੀਂ ਇੱਥੇ?
ਕੰਮ ਕਰਦੇ ਪਏ, ਕੀ ਕਰਦੇ?
ਇਹ ਤੁਹਾਨੂੰ ਪਤਾ Punjab ਸਰਕਾਰ ਦਾ ਹੁਕਮ ਆ ਬੋਰਡ punjabi ਚ ਹੋਣਾ ਚਾਹੀਦਾ?
ਸਾਨੂੰ ਨਹੀਂ ਪਤਾ ਇਸ ਗੱਲ ਦਾ।
ਮਾਲਕ ਕੌਣ ਹੈ?
ਮਾਲਕ ਪਤਾ ਨਹੀਂ, ਆਇਆ ਨਹੀਂ।
ਹੈ?
ਮਾਲਕ ਨਾਲ ਗੱਲ ਕਰੋ ਨਾ, ਸਾਡੇ ਨਾਲ ਕੀ ਗੱਲ ਕਰ।
ਕਿੱਥੇ ਆ ਮਾਲਕ? ਤੂੰ ਹੀ ਦੱਸੇਗਾ।
ਮਾਲਿਕ ਮੈਨੂੰ ਕੀ ਪਤਾ, ਮੈਨੂੰ ਪੁੱਛ ਕੇ ਕਿੱਥੇ ਜਾਣਾ।
ਨਹੀਂ ਫਿਰ ਏਦਾਂ ਹੀ ਛੱਡ ਕੇ ਚਲੇ ਜਾਂਦਾ ਮਾਲਕ। ਫਿਰ ਇਸ ਟਾਈਮ ਤਾਂ ਤੂੰ ਹੀ ਆ ਮਾਲਕ। ਹਾਂ, ਤੇਰਾ ਕੀ ਨਾਮ ਆ?
ਸਾਨੂੰ ਕੁਝ ਨਹੀਂ ਪਤਾ ਭਾਈ ਜੀ। ਰਾਜਾ।
ਕਿੱਥੇ ਦਾ ਰਹਿਣ ਵਾਲਾ?
ਸਰ, ਸਾਨੂੰ ਨਹੀਂ ਪਤਾ ਉਨੀ ਗੱਲ ਦਾ।
ਐ ਨਹੀਂ ਪਤਾ ਕਿੱਥੇ ਦਾ ਰਹਿਣ ਵਾਲਾ?
ਹਾਂਜੀ।
ਗਵਾਚਿਆ ਹੋਇਆ।
ਆਹੋ।
ਕੀ ਨਾਮ ਆ ਤੁਹਾਡਾ?
ਉਹ ਜਗ੍ਹਾ ਕਿੱਥੇ ਤੁਝਾ?
ਤੁਹਾਡਾ ਢਾਬਾ ਇਹ?
ਨਹੀਂ ਨਹੀਂ, ਮਾਲਕ ਦੂਸਰੇ ਨੇ।
ਇਹ ਤੁਹਾਨੂੰ ਪਤਾ Punjab ਸਰਕਾਰ ਦਾ ਹੁਕਮ ਆ ਕਿ ਬੋਰਡ ਦੀ ਪਹਿਲੀ ਲਾਈਨ punjabi ਚ ਹੋਣੀ ਚਾਹੀਦੀ ਆ?
ਤੇ ਫਿਰ ਆਪਣੇ ਉਧਰ ਰੋਡਵੇ ਵਾਲੇ ਤੇ ਉਧਰ।
ਰੋਡਵੇਜ ਵਾਲਿਆਂ ਨੇ ਲਾਇਆ?
ਨਹੀਂ ਨਹੀਂ, ਰੋਡਵੇ ਵਾਲੇ ਲਵਾਇਆ ਤਾਂ ਅਸੀਂ ਆ, ਪਰ ਉਹ ਇਹਦਾ punjabi ਤੇ ਲਿਖਵਾਇਆ ਨਹੀਂ, ਸਾਨੂੰ ਨਹੀਂ ਪਤਾ, ਸਾਨੂੰ ਇੰਨਾ ਪਤਾ ਨਹੀਂ ਸੀਗਾ।
ਹਾਂ, ਇਹ ਸਰਕਾਰ ਦਾ ਹੁਕਮ ਆ, ਪਤਾ ਤੁਹਾਨੂੰ ਵੀ ਜਿਹੜੇ ਨਹੀਂ ਲਾਉਣਗੇ ਉਹਨਾਂ ਤੇ ਕਾਰਵਾਈ ਵੀ ਹੋਣੀ ਆ।
ਕੋਈ ਨਾ, ਚੇਂਜ ਕਰਾ ਦਿੰਦੇ ਆ। ਠੀਕ ਹੈ ਜੀ।
ਸਰਕਾਰ ਦਾ ਹੁਕਮ ਆ ਪਹਿਲੀ ਲਾਈਨ punjabi ਚ ਹੋਣੀ ਚਾਹੀਦੀ ਆ ਬੋਰਡ ਦੀ, ਪਤਾ ਨਹੀਂ ਤੁਹਾਨੂੰ?
ਹਾਂਜੀ ਹਾਂਜੀ, ਨਹੀਂ ਪਤਾ।
ਪਤਾ ਤੇ ਲਾਈ ਨਹੀਂ ਤੁਸੀਂ।
ਨਹੀਂ, ਹੁਣ ਨਵੇਂ ਬੋਰਡ ਆਣਗੇ ਨਾ, ਜਿਵੇਂ ਸੀਜ਼ਨ ਸ਼ੁਰੂ ਹੋਇਆ।
ਅੱਛਾ, ਅਰੇ ਵੀ ਕੰਪਨੀ ਵਾਲੇ ਲਾ ਕੇ ਜਾਂਦੇ ਨੇ, ਲਿਖ ਕੇ ਦਿੱਤਾ ਹੋਇਆ ਤੁਸੀਂ?
ਕੰਪਨੀ ਵਾਲਿਆਂ ਨੇ ਲਾਣੇ ਆ। ਹਾਂਜੀ ਹਾਂਜੀ, ਉਹ ਤਾਂ punjabi ਦੇ ਵਿੱਚ ਆਏਗਾ ਨਾ, ਇੱਥੇ ਸਾਰੇ ਬੱਸ ਸਟੈਂਡ ਦਾ ਨਾਲ ਹੀ ਨਵੇਂ ਰੂਲ ਆ ਜਾਣੇ ਆ।
ਧੰਨਵਾਦ ਜੀ।
ਬਿਆਸ ਨਹੀਂ ਲੈਂਦੇ ਉੱਤੇ ਸਿਰ ਤੇ, ਉਹ ਵੀ ਇਹਨਾਂ ਨੂੰ ਕਹ ਚੀਜ਼ ਲੈਣੀ ਚਾਹੀਦੀ।
ਹਾਂਜੀ, ਤੁਸੀਂ ਦੱਸੋ ਵੀ ਕੀ ਕਮੀ ਆ? ਤੁਸੀਂ ਗਾਹਕ ਹੋ, ਇੱਕ ਗਾਹਕ ਦੇ ਤੌਰ ਤੇ ਕੀ ਕਰਨਾ ਚਾਹੀਦਾ?
ਨਹੀਂ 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 ਨਹੀਂ, ਗਾਹਕ ਤਾਂ ਹੈਗਾ ਸਾਰਾ ਕੁਛ ਇਹਨਾਂ ਜਿਸ ਤਰ੍ਹਾਂ ਹੁਣ ਅੱਡੇ ਦੇ ਵਿੱਚ ਸਿਗਰਟ ਬੱਤੀ ਕੋਈ ਪੀਂਦਾ ਆ, ਉਹ ਵੀ ਮਨਾ ਹੋਣਾ ਚਾਹੀਦਾ ਇਹਨਾਂ ਨੂੰ।
ਮਤਲਬ ਇਹ 99% ਤਾਂ ਪ੍ਰਵਾਸੀ ਨੇ ਜੀ, ਉਹਨਾਂ ਦੇ ਮੂੰਹ ਤਾਂ ਗੁਟਕੇ ਨਾਲ ਭਰੇ ਹੁੰਦੇ ਨੇ, ਸਿਰ ਢੱਕ ਕੇ ਵੀ ਕੀ ਹੋ ਜਾਊਗਾ, ਮੂੰਹ ਕਿੱਥੋਂ ਢੱਕਣਗੇ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ, ਇਹ ਗੱਲ ਗਲਤ ਆ। ਹਾਂ ਹਾਂਜੀ ਹਾਂਜੀ, ਮੂੰਹ ਵੀ, ਹਾਂਜੀ, ਇਹ ਤਾਂ ਗੱਲ ਸਹੀ ਆ, ਮੂੰਹ ਵੀ ਇਹਨਾਂ ਦਾ ਬੰਦ ਹੋਣਾ ਚਾਹੀਦਾ।
ਉਹ ਵੀ ਨਹੀਂ ਬਾਈ, ਸਾਰਾ ਨੰਗਾ ਬਾਕੀ ਪਿਆ ਸਮਾਨ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰਾ ਸਮਾਨ ਨੰਗਾ ਪਿਆ, ਇੱਦਾਂ ਹੀ ਸਾਰੇ ਹੋਈ ਜਾਂਦੇ ਆ। ਉਹ ਬਾਥਰੂਮਾਂ ਜਾ ਕੇ ਵੇਖੋ, ਉਹਨਾਂ ਦਾ ਕਿੰਨਾ ਮੰਦਾ ਹਾਲ
ਐਵੇਂ ਹੀ ਚੱਲਦਾ।
ਬਣਾਉਂਦੇ ਆ, ਬੜੇ ਪੈਸੇ ਲਿਆਉਂਦੇ ਆ ਨਾ ਸ਼ਹਿਰਾਂ।
ਹੈਗਾ।
ਸਰਕਾਰ ਦਾ ਰੂਲ ਇਹ ਵੀ ਆ ਵੀ ਬੋਰਡ punjabi 'ਚ ਹੋਣਾ ਚਾਹੀਦਾ, ਉਹ ਵੀ ਨਹੀਂ ਲਾਇਆ ਹੋਇਆ ਇਹਨਾਂ ਨੇ,
ਹਾਂਜੀ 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 ਹਾਂਜੀ, ਇਹੀ ਸਾਰਾ ਬਿਹਾਰ punjabi ਤਾਂ ਚਾਹੀਦੇ, ਸਹੀ ਆ, punjabi ਹੋਣੇ ਚਾਹੀਦੇ, ਅਸੀਂ ਤਾਂ ਕਹਿੰਦੇ ਆ। ਬਾਕੀ punjabi ਕੰਮ।
ਮਤਲਬ ਸਫਾਈ ਨਹੀਂ ਰੱਖਦੇ ਆ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ, ਲੱਖ ਰੁਪਏ ਦੀ।
ਹੈਂ ਫਤਿਹ ਜੀ। ਤੁਸੀਂ ਅਕਸਰ ਇੱਥੇ ਬੱਸ ਸਟੈਂਡ ਤੇ ਸਫ਼ਰ ਕਰਦੇ ਹੋ, ਇੱਥੇ ਆਉਂਦੇ ਹੋ?
ਨਹੀਂ, ਮੈਂ ਫਸਟ ਟਾਈਮ ਆਇਆ ਜੀ।
ਇਹ ਤੁਸੀਂ ਦੇਖਿਆ ਹੋਣਾ ਵੀ 99% ਪ੍ਰਵਾਸੀ ਗੁਟਕੇ ਖਾ ਕੇ ਬਣਾ ਰਹੇ ਨੇ ਸਾਰਾ ਕੁਝ। ਕੀ ਲੱਗਦਾ ਵੀ ਇਹ ਚੀਜ਼ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੰਮ੍ਰਿਤਧਾਰੀ ਵੀ ਆਉਂਦੇ ਨੇ ਇੱਥੇ, ਜਾਂ ਊਂ ਵੀ ਮਤਲਬ ਇਹ ਚੀਜ਼ ਗਲਤ ਹੈ ਵੈਸੇ ਜਿਹੜਾ ਤੰਬਾਕੂ ਖਾ ਖਾ ਕੇ ਬਣਾ ਰਹੇ ਨੇ ਇੱਥੇ?
ਦੇਖੋ ਜੀ, ਇਹ ਤਾਂ ਚੀਜ਼ ਬਿਲਕੁਲ ਗਲਤ ਹੈਗੀ ਆ ਅਤੇ ਬਾਕੀ ਦੇਖੋ ਸਰਕਾਰ ਨੂੰ ਚਾਹੀਦਾ ਵੀ ਇਹ ਸਾਰਾ ਕੁਛ ਠੀਕ ਕਰਨਾ।
ਹਾਂਜੀ,
ਇਹ ਤਾਂ ਵੈਸੇ ਬਿਲਕੁਲ ਗਲਤ ਆ, ਗੁਟਕਾ ਤੁਹਾਨੂੰ ਪਤਾ ਹੈ ਮਰਿਆਦਾ ਹੋਣੀ ਚਾਹੀਦੀ ਹੈ, ਤਾਂ ਸਹੀ ਗੱਲ ਹੈ ਨਾ ਸੀਨੀਅਰ।
ਸਰਕਾਰ ਦਾ ਵੀ ਰੂਲ ਤੋੜ ਰਹੇ ਨੇ। ਸਰਕਾਰ ਦਾ ਕਾਨੂੰਨ ਆ ਕਿ punjabi 'ਚ ਬੋਰਡ ਲੱਗਿਆ ਹੋਣਾ ਚਾਹੀਦਾ ਪਹਿਲੀ ਲਾਈਨ punjabi 'ਚ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਿੰਦੀ 'ਚ ਲੱਗੇ ਹੋਏ ਨੇ, ਹੈਗਾ ਬੋਰਡ। ਇਹ ਮਤਲਬ ਸ਼ਹੀਦਾਂ ਦੇ ਨਾਂ ਤੇ ਇਹ ਬੱਸ ਅੱਡੇ ਦਾ ਨਾਮ ਰੱਖਿਆ ਗਿਆ, ਤਾਂ ਵੀ ਚੱਲਦੀ ਹਿੰਦੀ ਹੈ ਇੱਥੇ।
ਐਕਚੁਅਲ 'ਚ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ ਜੀ, ਪਲੀਜ਼ ਮੈਨੂੰ। ਹਾਂਜੀ ਹਾਂਜੀ, ਪਲੀਜ਼।
ਜੋ ਗੁਟਕੇ ਵਗੈਰਾ ਜੋ ਖਾਂਦੇ ਨੇ, ਜਿਵੇਂ ਨੰਗੇ ਸਿਰ ਕਰਦੇ ਨੇ, ਬਾਲ ਬੂਲ ਉਵੇਂ ਗਿਰਦੇ ਨੇ, ਉਹ ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਉਹ ਤਾਂ ਗਲਤ ਹੈ ਜੀ, ਉਹ ਬਿਲਕੁਲ ਗਲਤ ਆ, ਉਹ ਬਿਲਕੁਲ ਗਲਤ ਹੈ।
ਧੰਨਵਾਦ। ਸੋ ਦੋਸਤੋ, ਕੀ ਕਹਿਣਾ ਤੁਹਾਡਾ ਇਸ ਮੁੱਦੇ ਤੇ? ਜਿਵੇਂ ਕਿ ਤੁਸੀਂ ਦੇਖ ਸਕਦੇ ਹੋ 99% ਦੇ ਕਰੀਬ ਪ੍ਰਵਾਸੀ ਨੇ ਇੱਥੇ, ਤੇ ਸਰਕਾਰ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੀ ਹੈ, ਇੱਕ ਯੁੱਧ ਨਸ਼ਿਆਂ ਦੇ ਵਿਰੁੱਧ। ਪਰ ਜੇਕਰ ਜਿਵੇਂ ਕਿ ਸਿਆਣੇ ਕਹਿੰਦੇ ਨੇ ਕਿ ਵਿਹਲਾ ਘਰ ਵਿਹਲਾ ਮਨ ਸ਼ੈਤਾਨ ਦਾ ਘਰ, ਜੇਕਰ ਇਹੀ ਕੰਮ ਪੰਜਾਬੀਆਂ ਨੂੰ ਦਿੱਤਾ ਜਾਵੇ, ਜੋ ਇੱਥੇ ਢਾਬੇ ਵਗੈਰਾ ਨੇ, ਜੋ ਹੋਟਲ ਨੇ, punjabi ਨੌਜਵਾਨਾਂ ਨੂੰ ਪਹਿਲ ਦਿੱਤੀ ਜਾਵੇ ਕੰਮ ਕਰਨ ਦੀ, ਤਾਂ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਗਲਤ ਪਾਸੇ ਧਿਆਨ ਜਾਵੇਗਾ। ਤੇ ਉੱਥੇ ਹੀ ਪੰਜਾਬੀਆਂ ਨੂੰ ਇਹ ਵੀ ਪਤਾ ਹੈ ਕਿ ਕਿਹੜੀ ਚੀਜ਼ ਪੰਜਾਬੀਆਂ ਨੂੰ ਚੰਗੀ ਲੱਗਦੀ ਹੈ, ਕਿਹੜੀ ਮਾੜੀ ਲੱਗਦੀ ਹੈ, ਕਿਉਂਕਿ ਅੰਮ੍ਰਿਤਧਾਰੀਆਂ ਦੀ ਕੀ ਮਰਿਆਦਾ ਇਹ ਵੀ ਹਰ ਇੱਕ punjabi ਜਾਣਦਾ, ਜਦ ਕਿ ਇਹ ਪ੍ਰਵਾਸੀ ਨਹੀਂ ਜਾਣਦੇ। ਸੋ ਤੁਹਾਡੇ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਇੱਥੇ ਤਕਰੀਬਨ 100% ਜੋ ਦੁਕਾਨਾਂ ਨੇ ਸਾਰੇ ਪ੍ਰਵਾਸੀਆਂ ਦੇ ਨਾਮ ਤੇ ਨੇ, ਪ੍ਰਵਾਸੀਆਂ ਦੀਆਂ ਹੀ ਦੁਕਾਨਾਂ ਨੇ। ਹਾਲਾਂਕਿ ਉਹਨਾਂ ਵੱਲੋਂ ਬਹਾਨਾ ਬਣਾਇਆ ਜਾਂਦਾ ਹੈ ਜੀ ਕਿ ਇਹ ਜੋ ਦੁਕਾਨ ਹੈ ਇਹ ਕਿਸੇ ਮਾਲਕ ਕੋਈ ਹੋਰ ਹੈ, ਪਰ ਇੱਥੇ ਹੁੰਦੀ ਉਹਨਾਂ ਦੀ ਆਪਣੀ ਹੈ ਪ੍ਰਵਾਸੀਆਂ ਦੀ। ਤੇ ਇਸ ਬਾਰੇ ਵੀ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਸਰਕਾਰ ਦੇ ਜੋ ਰੂਲ ਨੇ ਉਹ ਵੀ ਇਹਨਾਂ ਵੱਲੋਂ ਤੋੜੇ ਜਾ ਰਹੇ ਨੇ। ਸੋ ਕਿਵੇਂ ਲੱਗਿਆ ਤੁਹਾਨੂੰ ਐਪੀਸੋਡ ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਨਾ। ਤੇ ਫਿਲਹਾਲ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਦਾ ਜਲਦ ਕਿਸੇ ਹੋਰ ਵੀਡੀਓ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।